ਜ਼ਮਾਨਾ ਬੜੀ ਤੇਜ਼ੀ ਨਾਲ ਤਰੱਕੀ ਕਰਦਾ ਹੈ। ਪਹਿਲਾਂ ਫੇਸਬੁੱਕ, WhatsApp, Insta ਤੇ ਸਭ ਤੋਂ ਬਾਅਦ ਹੁਣ ਅੱਜਕੱਲ੍ਹ ਟ੍ਰੈਂਡ ਹੈ Tik-Tok app ਦਾ। ਪਰ ਕੁਝ ਮੂਰਖਾਂ ਨੂੰ ਇਹ ਨਹੀਂ ਪਤਾ ਕਿ video ਬਣਾਉਣਾ ਉਹਨਾਂ ਦੀ ਜਾਨ ਤੋਂ ਜ਼ਿਆਦਾ ਜ਼ਰੂਰੀ ਨਹੀਂ ਹੈ। ਹੁਣ ਇਹ video ਦੇਖੋ, ਜਿੱਥੇ ਇੱਕ ਚੰਗਾ ਭਲਾ ਮੁੰਡਾ video ਬਣਾਉਣ ਦੇ ਚੱਕਰ 'ਚ ਟ੍ਰੇਨ ਦੇ ਗੇਟ ਤੇ ਝੂਲ ਰਿਹਾ ਸੀ ਤੇ ਅਚਾਨਕ ਉਸ ਦੀ ਮੌਤ ਆ ਗਈ।
ये करके दिखाओ, ये, फिर ये, अब ये करके दिखाओ।
ਉੱਥੇ ਇਹ ਦੂਜੀ video, ਜਿੱਥੇ ਮੋਟਰਸਾਈਕਲ ਤੇ ਮੁੰਡੇ video ਬਣਾਉਣ ਦੇ ਖੱਪ ਪਾਉਂਦੇ ਜਾ ਰਹੇ ਸਨ ਤੇ ਅੱਗੇ ਸੜਕ ਤੇ ਜਾ ਰਹੇ ਡੰਗਰ 'ਚ ਵੱਜੇ ਤੇ ਸੱਟਾਂ ਖਾ ਬੈਠੇ। ਤੇ ਇਸੇ ਤਰ੍ਹਾਂ ਇਹ ਮੋਟਰਸਾਈਕਲ ਸਵਾਰ ਵੀ ਸਾਹਮਣੇ ਆ ਰਹੀ ਇਨੋਵਾ ਗੱਡੀ 'ਚ ਜਾ ਵੱਜੇ।
ബ്രേക്ക് ബ്രേക്ക് ചവിട്ടി.
ബ്രേക്ക് എവിടെ? ബ്രേക്ക് എവിടെ?
ബ്രേക്കിന്റെ ബ്രേക്ക് കാല് മാറ്റിയാ ഞാൻ ചവിട്ടിക്കോളാം.
ബ്രേക്ക് എവിടെ?
എവിടത്തെ കാലങ്ങൾ കൊണ്ടാണ് കാല് മാറ്റിയത്?
ਉੱਥੇ ਇਸ ਸ਼ਖਸ ਦੀ ਮੂਰਖਤਾ ਦਾ ਅੰਦਾਜ਼ਾ ਲਗਾ ਲਓ, ਜਿਸ ਨੇ video ਬਣਾਉਣ ਦੇ ਚੱਕਰ 'ਚ ਚਾਕੂ ਨਾਲ ਆਪਣਾ ਗਲਾ ਹੀ ਵੱਢ ਲਿਆ।
கொப்ப கழுத்துல வெப்பேண்டி நைஃப், அப்புறம் நீ தாண்டி என்னோட வைஃப்.
ਤੇ ਗੱਡੀ ਚਲਾਉਣ ਵੇਲੇ ਸੜਕ ਤੇ ਜਦੋਂ ਇਹਨਾਂ ਨੌਜਵਾਨਾਂ ਦਾ ਧਿਆਨ ਮੋਬਾਈਲ ਵੱਲ video ਬਣਾਉਣ ਲਈ ਗਿਆ ਤਾਂ ਦੇਖੋ ਕੀ ਭਾਣਾ ਵਰਤਿਆ। ਹੁਣ ਥੋੜ੍ਹੇ ਦਿਨ ਪਹਿਲਾਂ ਤੁਸੀਂ Punjab 'ਚ ਇੱਕ ਨੌਜਵਾਨ ਦੀ video ਦੇਖੀ ਹੋਣੀ, ਜੋ ਟਰੈਕਟਰ ਦੇ ਥੱਲੇ ਆ ਗਿਆ ਸੀ। ਉਸ ਦੀ ਲੱਤ ਬੁਰੀ ਤਰ੍ਹਾਂ ਟੁੱਟੀ, ਪਰ ਖੈਰ ਰਹੀ ਕਿ ਉਸ ਦੀ ਜਾਨ ਬਚ ਗਈ। ਤੇ ਕਈ ਲੋਕ ਇਸ ਸਭ ਦੇ ਬਾਅਦ ਵੀ ਪੁੱਠੇ ਪੰਗੇ ਲੈਣੋਂ ਬਾਜ਼ ਨਹੀਂ ਆਉਂਦੇ। ਇੱਥੇ ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰ ਰਹੇ, ਹਰ ਇੱਕ ਚੀਜ਼ ਐਂਟਰਟੇਨਮੈਂਟ ਦੇ ਲਈ ਹੈ, ਤੁਹਾਡੇ ਮਨੋਰੰਜਨ ਦੇ ਲਈ ਹੈ, ਪਰ ਤੁਹਾਡੀ ਜਾਨ ਤੋਂ ਜ਼ਿਆਦਾ ਮੁੱਲ ਹੋਰ ਕਿਸੇ ਚੀਜ਼ ਦਾ ਨਹੀਂ ਹੈ। ਇਹ ਗੱਲ ਸਮਝਣ ਦੀ ਲੋੜ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।